ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣਾਂ ਬੀਬੀਆਂ ਦੇ ਲਈ ਆ ਜੋ ਅਕਸਰ ਹੀ ਕਮੈਂਟ ਬਾਕਸ ਦੇ ਵਿੱਚ ਆਪਣੇ ਘਰ ਦੇ, ਆਪਣੀ ਜ਼ਿੰਦਗੀ ਦੇ ਦੁੱਖ ਆਪਣੇ ਨਾਲ ਸਾਂਝੇ ਕਰਦੀਆਂ ਨੇ ਅਤੇ ਉਹਨਾਂ ਦੇ ਹੱਲ ਮੰਗਦੀਆਂ ਨੇ। ਜਿਵੇਂ ਕਿ ਕਈ ਭੈਣਾਂ ਬੀਬੀਆਂ ਕਹਿ ਦਿੰਦੀਆਂ ਨੇ ਕਿ ਸਾਡੇ ਬੱਚੇ ਕਹਿਣੇ ਤੋਂ ਬਾਹਰ ਨੇ, ਸਾਡੇ ਬੱਚੇ ਜਿੱਦ ਬਹੁਤ ਕਰਦੇ ਨੇ, ਸੁਭਾਅ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਏ, ਜਾਂ ਕਿਸੇ ਮਾੜੀ ਆਦਤ ਦੇ ਆਦੀ ਹੋ ਗਏ ਨੇ, ਜਿਵੇਂ ਕਿ ਕਿਸੇ ਨਸ਼ੇ ਦੇ, ਜਾਂ ਫਿਰ ਘਰ ਦਾ ਕੋਈ ਹੋਰ ਜੀਅ ਵੀ ਹੋ ਸਕਦਾ ਏ। ਜਿਵੇਂ ਕਈ ਭੈਣਾਂ ਬੀਬੀਆਂ ਆਪਣੇ ਪਤੀ ਬਾਰੇ ਕਹਿੰਦੀਆਂ ਨੇ ਕਿ ਮੇਰਾ ਪਤੀ ਨਸ਼ੇ ਬਹੁਤ ਕਰਦਾ ਏ, ਉਹਦੇ ਸੁਭਾਅ ਵਿੱਚ ਬਹੁਤ ਜ਼ਿਆਦਾ ਗੁੱਸਾ ਏ, ਜਾਂ ਫਿਰ ਘਰ ਦੇ ਵਿੱਚ ਕਲੇਸ਼ ਤੋਂ ਦੁਖੀ ਨੇ। ਉਹ ਕਲੇਸ਼ ਭਾਵੇਂ ਕਿਸੇ ਵੀ ਜੀਅ ਕਰਕੇ ਪੈਂਦਾ ਹੋਵੇ ਅਤੇ ਤੁਸੀਂ ਉਸ ਜੀਅ ਨੂੰ ਸਮਝਾ ਸਮਝਾ ਕੇ ਥੱਕ ਗਏ ਹੋ, ਤੁਹਾਡੇ ਸਮਝਾਏ ਦਾ ਉਸ ਜੀਅ ਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ। ਤੁਹਾਡੇ ਕਹਿਣ ਤੇ ਤੁਹਾਡੇ ਭੈਣ ਭਰਾ, ਰਿਸ਼ਤੇਦਾਰਾਂ ਨੇ ਵੀ ਉਸ ਜੀਅ ਨੂੰ ਸਮਝਾ ਸਮਝਾ ਕੇ ਦੇਖ ਲਿਆ, ਪਰ ਕਿਸੇ ਦੇ ਸਮਝਾਏ ਦਾ ਉਹਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ ਅਤੇ ਤੁਸੀਂ ਵੀ ਆਪਣੇ ਵੱਲੋਂ ਪੂਰੀ ਵਾਹ ਲਾ ਲਈ ਆ, ਜੋ ਵੀ ਤੁਸੀਂ ਕਰ ਸਕਦੇ ਸੀ। ਕਈ ਭੈਣਾਂ ਬੀਬੀਆਂ ਤਾਂ ਆਪਣੇ ਬੱਚਿਆਂ ਦੀ ਮਾੜੀ ਆਦਤ ਨੂੰ ਛੁਡਾਉਣ ਦੇ ਲਈ, ਆਪਣੇ ਪਤੀ ਦੀ ਮਾੜੀ ਆਦਤ ਛੁਡਾਉਣ ਦੇ ਲਈ ਕਈ ਪ੍ਰਕਾਰ ਦੇ ਟੂਣੇ ਟੋਟਕੇ ਉਪਾਅ ਵੀ ਕਰ ਲੈਂਦੀਆਂ ਨੇ ਵੀ ਚਲੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਬੱਚੇ ਦੀ ਮਾੜੀ ਆਦਤ ਛੁੱਟ ਜਾਵੇ, ਸਾਡੇ ਪਤੀ ਦੀ ਮਾੜੀ ਆਦਤ ਛੁੱਟ ਜਾਵੇ, ਸਾਡਾ ਬੱਚਾ ਸਹੀ ਰਾਹ ਤੇ ਆ ਜਾਵੇ, ਇਹ ਪੜ੍ਹਨਾ ਸ਼ੁਰੂ ਕਰ ਦੇਵੇ, ਇਹ ਆਪਣੇ ਕੰਮ ਧੰਦੇ ਵੱਲ, ਆਪਣੀ ਜ਼ਿੰਦਗੀ ਵੱਲ ਧਿਆਨ ਦੇਣਾ ਸ਼ੁਰੂ ਕਰ ਦੇਵੇ। ਉਹ ਨਾ ਚਾਹੁੰਦੇ ਹੋਏ ਵੀ ਇੱਦਾਂ ਦੇ ਕੰਮ ਕਰ ਬੈਠਦੀਆਂ ਨੇ, ਕਿਉਂਕਿ ਉਹਨਾਂ ਦੀ ਹੋਰ ਕੋਈ ਵੀ ਵਾਹ ਪੇਸ਼ ਨਹੀਂ ਚੱਲਦੀ। ਤਾਂ ਮਹਾਂਪੁਰਖ ਜੀ ਕਹਿੰਦੇ, ਭੈਣੋ ਬੀਬੀਓ, ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਜਾਂਦੇ ਹੋ ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਤੇ ਪੂਰਾ ਵਿਸ਼ਵਾਸ ਰੱਖੋ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਅਤੇ ਨਾਲ ਇਹ ਛੋਟਾ ਜਿਹਾ ਕੰਮ ਕਰੋ। ਘਰ ਦੇ ਵਿੱਚ ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਂਦੇ ਹੋ ਨਾ, ਤਾਂ ਬਸ ਭੋਜਨ ਪ੍ਰਸ਼ਾਦਾ ਬਣਾਉਂਦੇ ਸਮੇਂ ਗੁਰਬਾਣੀ ਦਾ ਪਾਠ ਕਰਨਾ ਹੈ, ਸ਼ਬਦ ਜਾਪ ਕਰਨਾ ਹੈ, ਮੂਲ ਮੰਤਰ ਜੀ ਦਾ ਜਾਪ ਕਰਦੇ ਕਰਦੇ ਭੋਜਨ ਪ੍ਰਸ਼ਾਦਾ ਬਣਾਓ, ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਭੋਜਨ ਪ੍ਰਸ਼ਾਦਾ ਬਣਾਓ। ਆਟਾ ਗੁੰਨਣ ਤੋਂ ਲੈ ਕੇ ਰੋਟੀ ਪਕਾਉਣ ਤੱਕ, ਰੋਟੀ ਖਵਾਉਣ ਤੱਕ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰਦੇ ਰਹਿਣਾ ਹੈ। ਦੇਖਣਾ, ਜਦੋਂ ਤੁਸੀਂ ਪੂਰੇ ਭਰੋਸੇ ਦੇ ਨਾਲ ਮਨ ਲਾ ਕੇ ਗੁਰਬਾਣੀ ਦਾ ਪਾਠ ਕਰਦੇ ਹੋਏ ਭੋਜਨ ਪ੍ਰਸ਼ਾਦਾ ਬਣਾਓਗੇ ਨਾ, ਜਿਹੜਾ ਜੀ ਕਿਸੇ ਦੇ ਸਮਝਾਇਆ ਵੀ ਨਹੀਂ ਸਮਝ ਰਿਹਾ, ਉਹਦੇ ਉੱਤੇ ਗੁਰਬਾਣੀ ਆਪਣਾ ਅਸਰ ਕਰੇਗੀ, ਕਿਉਂਕਿ gurbani shabad ਆਪਣਾ ਅਸਰ ਜ਼ਰੂਰ ਦਿਖਾਉਂਦੇ ਨੇ। ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਗਿਆਨ ਕਿਸੇ ਵੀ ਜੀਅ ਦੇ ਅੰਦਰ ਕਿਸੇ ਵੀ ਪ੍ਰਕਾਰ ਚਲਿਆ ਜਾਵੇ, ਭਾਵ ਕਿ ਕੋਈ ਜੀ ਗੁਰਬਾਣੀ ਦਾ ਪਾਠ ਕਰ ਲਵੇ ਜਾਂ ਸੁਣ ਲਵੇ, ਜੇ ਕੋਈ ਪੜ੍ਹ ਸੁਣ ਨਹੀਂ ਰਿਹਾ ਤਾਂ ਕੋਈ ਦੂਸਰਾ ਜੀ ਭੋਜਨ ਪ੍ਰਸ਼ਾਦੇ ਦੇ ਰਾਹੀਂ ਹੀ ਉਹਦੇ ਤੱਕ ਗੁਰੂ ਦਾ ਗਿਆਨ ਧਿਆਨ ਪਹੁੰਚਾ ਸਕਦਾ ਹੈ। ਭਾਵ ਕਿ ਜੋ ਵੀ ਘਰ ਦੇ ਵਿੱਚ ਭੈਣ ਬੀਬੀ ਭੋਜਨ ਪ੍ਰਸ਼ਾਦਾ ਬਣਾਉਂਦੀ ਆ, ਜੇਕਰ ਉਹ ਪੂਰੇ ਭਰੋਸੇ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਗੁਰਬਾਣੀ ਦਾ ਪਾਠ ਕਰਦਿਆਂ ਕਰਦਿਆਂ, ਵਾਹਿਗੁਰੂ ਜੀ ਦਾ ਜਾਪ ਕਰਦਿਆਂ ਕਰਦਿਆਂ, ਮੂਲ ਮੰਤਰ ਜੀ ਦਾ ਜਾਪ ਕਰਦਿਆਂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਵੇ, ਛਕਾਵੇ, ਤਾਂ ਦੇਖਣਾ ਗੁਰਬਾਣੀ ਆਪਣਾ ਅਸਰ ਕਿੰਨੀ ਛੇਤੀ ਦਿਖਾਵੇਗੀ। ਜੋ ਜੀ ਕਿਸੇ ਦੇ ਸਮਝਾਇਆ ਨਹੀਂ ਨਾ ਸਮਝ ਰਿਹਾ, ਉਹਦੇ ਉੱਤੇ ਗੁਰਬਾਣੀ ਆਪਣਾ ਅਸਰ ਕਰੇਗੀ। ਉਸ ਦੀ ਮੱਤ ਬੁੱਧ ਦੇ ਵਿੱਚ ਆਪਣੇ ਆਪ ਬਦਲਾਵ ਆਵੇਗਾ, ਚੰਗਾ ਬਦਲਾਵ ਆਵੇਗਾ। ਉਹਨੂੰ ਸੋਝੀ ਆਵੇਗੀ ਕਿ ਮੈਂ ਗਲਤ ਕਰ ਰਿਹਾ ਹਾਂ। ਇਹ ਚੀਜ਼ ਤੁਸੀਂ ਅਜਮਾ ਕੇ ਦੇਖ ਲਿਓ ਜੀ। ਆਪਾਂ ਨਾ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ, ਸਾਨੂੰ ਲੱਗਦਾ ਵੀ ਨਹੀਂ, ਇਹ ਤਾਂ ਇੱਦਾਂ ਹੀ ਗੱਲਾਂ ਬਣੀਆਂ ਨੇ, ਇੰਜ ਕਰਨ ਦੇ ਨਾਲ ਕੀ ਹੋ ਜਾਵੇਗਾ। ਪਰ ਤੁਸੀਂ ਆਪਣੇ ਘਰ ਦੇ ਵਿੱਚ ਇਹ ਕੰਮ ਕਰਕੇ ਦੇਖੋ। ਖਾਸ ਕਰਕੇ ਭੈਣਾਂ ਬੀਬੀਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਆ ਕਿ ਭੈਣੋ, ਇਹ ਕੰਮ ਕਰਨ ਦੇ ਵਿੱਚ ਕੋਈ ਪੈਸਾ ਨਹੀਂ ਲੱਗਦਾ, ਪਰ ਜੇ ਕਰ ਲਿਆ ਨਾ, ਤੁਹਾਡੀ ਜ਼ਿੰਦਗੀ ਸਵਾਰੀ ਜਾਵੇਗੀ, ਤੁਹਾਡੇ ਘਰ ਦੀ ਕਾਇਆ ਪਲਟ ਜਾਵੇਗੀ। ਬਹੁਤ ਸਾਰੀਆਂ ਭੈਣਾਂ ਬੀਬੀਆਂ ਦੱਸਦੀਆਂ ਨੇ, ਆਪਣੀਆਂ ਹੱਡ ਬੀਤੀਆਂ ਦੱਸਦੀਆਂ ਨੇ ਕਿ ਸਿਰਫ ਇਸ ਜੁਗਤੀ ਦੇ ਨਾਲ ਅਸੀਂ ਆਪਣੇ ਘਰ ਪਰਿਵਾਰ ਦੇ ਵਿੱਚੋਂ ਕਲੇਸ਼, ਨੈਗੇਟਿਵਿਟੀ, ਜੀਆਂ ਦੇ ਅੰਦਰ ਦਾ ਗੁੱਸਾ, ਕਾਹਲਾਪਣ ਦੂਰ ਕਰ ਲਿਆ ਏ। ਕਿਉਂਕਿ ਜਿੱਥੇ ਗੁਰੂ ਦਾ ਗਿਆਨ ਆ ਨਾ, ਉੱਥੇ ਕਾਹਲਾਪਣ ਨਹੀਂ ਹੁੰਦਾ, ਉੱਥੇ ਨਿਮਰਤਾ, ਸਹਿਣਸ਼ੀਲਤਾ ਹੁੰਦੀ ਆ। ਜਿੱਥੇ ਗੁਰੂ ਦਾ ਗਿਆਨ ਆ, ਉੱਥੇ ਕੋਈ ਮਾੜੀ ਆਦਤ, ਕੋਈ ਮਾੜੀ ਸੰਗਤ ਦਾ ਪ੍ਰਭਾਵ ਤੁਹਾਡੇ ਬੱਚੇ ਦੇ ਉੱਤੇ ਨਹੀਂ ਹੋ ਸਕਦਾ। ਇਸ ਕਰਕੇ ਗੁਰੂ ਦਾ ਗਿਆਨ ਅਤੇ ਧਿਆਨ ਸਾਡੇ ਲਈ ਬਹੁਤ ਜ਼ਰੂਰੀ ਆ। ਪਹਿਲੀ ਗੱਲ ਤਾਂ ਬਚਪਨ ਤੋਂ ਹੀ ਮਾਵਾਂ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜਨ। ਜਦੋਂ ਬੱਚਾ ਪੇਟ ਦੇ ਵਿੱਚ ਹੈ ਨਾ, ਜੇਕਰ ਕੋਈ ਮਾਂ ਉਸ ਵਕਤ ਤੋਂ ਹੀ ਗੁਰਬਾਣੀ ਦਾ ਪਾਠ ਕਰਦੀ ਹੋਵੇ ਤਾਂ ਇਹ ਹੋ ਹੀ ਨਹੀਂ ਸਕਦਾ ਕਿ ਸਾਡਾ ਬੱਚਾ ਗਲਤ ਰਾਹ ਤੇ ਤੁਰ ਜਾਵੇ। ਸੋ ਮੁੱਕਦੀ ਗੱਲ ਇਹ ਹੈ ਕਿ ਭੈਣੋ, ਤੁਸੀਂ ਆਪਣੇ ਘਰ ਦੇ ਵਿੱਚ ਇਹ ਨਿੱਕਾ ਜਿਹਾ ਬਦਲਾਵ ਕਰਕੇ ਬਹੁਤ ਕੁਝ ਬਦਲ ਸਕਦੇ ਹੋ, ਯਕੀਨ ਕਰਕੇ ਜਾਣੋ। ਮੈਂ ਇਹ ਖੁਦ ਤਜਰਬਾ ਕੀਤਾ ਹੋਇਆ ਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਇੰਨੀ ਛੇਤੀ ਵਰਤਦੀ ਹੈ ਵੀ ਆਪਾਂ ਸੋਚਿਆ ਵੀ ਨਹੀਂ ਹੁੰਦਾ। ਪਰ ਸ਼ਰਤ ਇਹ ਆ ਕਿ ਜਦੋਂ ਭੋਜਨ ਪ੍ਰਸ਼ਾਦਾ ਬਣਾਉਣਾ ਹੈ ਨਾ, ਸਿਰ ਢੱਕ ਕੇ ਇੱਕ ਮਨ ਇੱਕ ਚਿੱਤ ਹੋ ਕੇ ਮੂਲ ਮੰਤਰ ਜੀ ਦਾ ਜਾਪ ਕਰਦੇ ਰਹਿਣਾ ਜਾਂ ਵਾਹਿਗੁਰੂ ਜੀ ਦਾ ਜਾਪ ਕਰਦੇ ਰਹਿਣਾ। ਸਾਡੇ ਮਨ ਵਿੱਚ ਕੋਈ ਹੋਰ ਖਿਆਲ ਨਹੀਂ ਚੱਲਣਾ ਚਾਹੀਦਾ, ਬਸ ਧਿਆਨ ਸਾਡਾ ਗੁਰੂ ਚਰਨਾਂ ਦੇ ਵਿੱਚ ਹੋਵੇ। ਅਤੇ ਆਪਣੇ ਬੱਚੇ ਦੇ ਲਈ ਜਾਂ ਜਿਸ ਜੀਅ ਨੂੰ ਵੀ ਤੁਸੀਂ ਸਮਝਾਉਣਾ ਚਾਹੁੰਦੇ ਹੋ, ਉਹਦੇ ਲਈ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਅਤੇ ਅਰਦਾਸ ਬੇਨਤੀ ਦੇ ਵਿੱਚ ਇਹੀ ਕਹਿਣਾ ਕਿ ਸਤਿਗੁਰੂ ਸੱਚੇ ਪਾਤਸ਼ਾਹ, ਇਹਨੂੰ ਚੰਗੀ ਮੱਤ ਬੁੱਧ ਬਖਸ਼ੋ। ਅਤੇ ਜਿਨ੍ਹਾਂ ਦੇ ਘਰ ਦੇ ਵਿੱਚ ਸਭ ਕੁਝ ਠੀਕ ਆ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਕਲੇਸ਼ ਨਹੀਂ ਆ, ਕੋਈ ਨੈਗੇਟਿਵਿਟੀ ਨਹੀਂ ਆ, ਘਰ ਦਾ ਕੋਈ ਜੀ ਮਾੜੀ ਸੰਗਤ ਦੇ ਵਿੱਚ ਵੀ ਨਹੀਂ ਆ, ਘਰ ਦੇ ਜੀਆਂ ਦਾ ਸੁਭਾਅ ਵੀ ਬੜਾ ਚੰਗਾ ਹੈ, ਉਹ ਵੀ ਭੈਣਾਂ ਇਹ ਜਿਹੜਾ ਕੰਮ ਹੈ ਨਾ ਜ਼ਰੂਰ ਕਰੋ। ਭੋਜਨ ਪ੍ਰਸ਼ਾਦਾ ਬਣਾਉਂਦੇ ਹੋਏ ਗੁਰਬਾਣੀ ਦਾ ਪਾਠ ਕਰਨਾ ਬਹੁਤ ਜ਼ਰੂਰੀ ਆ। ਸਿਆਣੇ ਕਹਿੰਦੇ, ਜਿਹਾ ਅੰਨ ਤੇਹਾ ਮਨ। ਭੋਜਨ ਪ੍ਰਸ਼ਾਦਾ ਬਣਾਉਣ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਵਾਹਿਗੁਰੂ ਜੀ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਬੀਬੀਆਂ ਜਦੋਂ ਭੋਜਨ ਪ੍ਰਸ਼ਾਦਾ ਤਿਆਰ ਕਰਨ ਲੱਗਦੀਆਂ ਸਨ, ਤਾਂ ਪਹਿਲਾ ਪੇੜਾ ਉਹਨਾਂ ਨੇ ਤੋੜਨਾ, ਉਸ ਤੋਂ ਪਹਿਲਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਵਾਹਿਗੁਰੂ ਇਸ ਘਰ ਪਰਿਵਾਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਿਓ। ਸਤਿਗੁਰ ਸੱਚੇ ਪਾਤਸ਼ਾਹ ਖਾਣ ਵਾਲੇ ਪਕਾਉਣ ਵਾਲੇ ਜੀ ਤੰਦਰੁਸਤ ਰਹਿਣ, ਸਤਿਗੁਰ ਸੱਚੇ ਪਾਤਸ਼ਾਹ ਰਿਜ਼ਕ ਵਿੱਚ ਬਰਕਤ ਪਾਵੀਂ, ਵਾਧੇ ਪਾਵੀਂ। ਇਸ ਤਰ੍ਹਾਂ ਅਰਦਾਸ ਬੇਨਤੀ ਕਰਕੇ ਫਿਰ ਉਹਨਾਂ ਨੇ ਆਟੇ ਦਾ ਪੇੜਾ ਤੋੜ ਕੇ ਰੋਟੀ ਬਣਾਉਣੀ। ਫਿਰ ਵੀ ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਹੀ ਸਾਰਾ ਭੋਜਨ ਪ੍ਰਸ਼ਾਦਾ ਬਣਾਉਣਾ। ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਹੀ ਉਹਨਾਂ ਨੇ ਸਾਰੇ ਜੀਆਂ ਨੂੰ ਭੋਜਨ ਪ੍ਰਸ਼ਾਦਾ ਛਕਾਉਣਾ। ਇਸੇ ਤਰ੍ਹਾਂ ਹੀ ਬਰਤਨ ਸਾਫ਼ ਕਰਨੇ। ਜਿਉਂ ਸਵੇਰ ਤੋਂ ਉੱਠਦੇ ਸਾਰਾ ਕੰਮਕਾਰ ਕਰਦਿਆਂ ਹੋਇਆਂ ਗੁਰਬਾਣੀ ਦਾ ਪਾਠ ਕਰਦੇ ਰਹਿੰਦੇ ਆ। ਸੋ ਭੈਣੋ, ਮੁੱਕਦੀ ਗੱਲ ਇਹ ਆ ਕਿ ਜਿੱਥੇ ਗੁਰੂ ਦਾ ਗਿਆਨ ਧਿਆਨ ਆ ਜਾਵੇ ਨਾ, ਉੱਥੋਂ ਸਭ ਮਾੜੀਆਂ ਬਲਾਵਾਂ, ਮਾੜੀਆਂ ਆਦਤਾਂ, ਮਾੜੇ ਵਿਚਾਰ ਆਪਣੇ ਆਪ ਹੀ ਦੂਰ ਭੱਜ ਜਾਂਦੇ ਨੇ। ਤਾਂ ਜਿੰਨਾ ਹੋ ਸਕੇ ਗੁਰਬਾਣੀ ਦਾ ਪਾਠ ਕਰਨਾ ਹੈ। ਪਹਿਲੀ ਗੱਲ ਤਾਂ ਭੈਣਾਂ ਬੀਬੀਆਂ ਨੂੰ ਚਾਹੀਦਾ ਬਚਪਨ ਤੋਂ ਹੀ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਓ, ਅੰਮ੍ਰਿਤ ਵੇਲੇ ਉਠਾ ਕੇ ਉਹਨਾਂ ਨੂੰ ਗੁਰਬਾਣੀ ਦਾ ਪਾਠ ਕਰਵਾਓ। ਜਿਸ ਘਰ ਦੇ ਵਿੱਚ ਰੋਜ਼ਾਨਾ ਗੁਰਬਾਣੀ ਦਾ ਪਾਠ ਹੁੰਦਾ ਏ, ਉਸ ਘਰ ਦੀ ਵਾ ਵੱਲ ਵੀ ਕੋਈ ਨਹੀਂ ਵੇਖ ਸਕਦਾ। ਭਾਵੇਂ ਕੋਈ ਜ਼ੋਰ ਲਾ ਲਵੇ ਉਹਨਾਂ ਨੂੰ ਪਿੱਛੇ ਲਾਉਣ ਦੇ ਲਈ, ਉਹਨਾਂ ਦਾ ਨੁਕਸਾਨ ਕਰਨ ਦੇ ਲਈ, ਜਿੰਨੀ ਦੇਰ ਸਤਿਗੁਰੂ ਸੱਚੇ ਪਾਤਸ਼ਾਹ ਵੱਲ ਨੇ ਨਾ, ਉਨੀ ਦੇਰ ਤੱਕ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤਾਂ ਰੋਜ਼ਾਨਾ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ। ਫਿਰ ਕੰਮਕਾਰ ਕਰਦਿਆਂ ਹੋਇਆਂ ਵੀ ਗੁਰਬਾਣੀ ਦਾ ਪਾਠ ਕਰੋ। ਆਪਣੇ ਬੱਚਿਆਂ ਦੇ ਲਈ ਇਹ ਨਿਯਮ ਪੱਕੇ ਕਰੋ, ਸਖਤੀ ਕਰਨੀ ਪਵੇ ਤਾਂ ਸਖਤੀ ਕਰੋ, ਪਰ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਉਹਨਾਂ ਨੂੰ ਸਿਖਾਉਣਾ ਹੈ ਕਿ ਪਹਿਲਾਂ ਆਪਾਂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ, ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਜਿਉਂ-ਜਿਉਂ ਬੱਚਾ ਵੱਡਾ ਹੋਵੇ ਫਿਰ ਉਹਨੂੰ ਇਸ਼ਨਾਨ ਕਰਨ ਦੀ ਆਦਤ ਪਾਓ ਕਿ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਕੇ ਫਿਰ ਕੁਝ ਖਾਣਾ ਪੀਣਾ ਹੈ। ਸਵੇਰੇ ਸਵੇਰ ਉੱਠ ਕੇ ਇਸ਼ਨਾਨ ਕਰ ਲਿਆ, ਗੁਰਬਾਣੀ ਦਾ ਪਾਠ ਕਰ ਲਿਆ, ਤਾਂ ਪੂਰਾ ਦਿਨ ਬੜਾ ਸੋਹਣਾ ਬੀਤੇਗਾ, ਚੜ੍ਹਦੀ ਕਲਾ ਦੇ ਵਿੱਚ ਰਹੋਗੇ, ਨੈਗੇਟਿਵਿਟੀ ਤੁਹਾਡੇ ਆਸ-ਪਾਸ ਵੀ ਨਹੀਂ ਭਟਕੇਗੀ। ਸੋ ਭੈਣਾਂ ਬੀਬੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਕੰਮ ਜ਼ਰੂਰ ਕਰਿਓ ਜੇ, ਜ਼ਰੂਰ ਕਰਿਓ ਜੇ। ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਨੇ ਅਤੇ ਇਹ ਕੰਮ ਕਰਨ ਦੇ ਵਿੱਚ ਕੋਈ ਪੈਸਾ ਨਹੀਂ ਲੱਗਦਾ, ਕੋਈ ਮਿਹਨਤ ਨਹੀਂ ਲੱਗਦੀ। ਰੋਟੀ ਤਾਂ ਆਪਾਂ ਅੱਗੇ ਪਿੱਛੇ ਪਕਾਉਣੀ ਹੀ ਆ ਨਾ, ਰੋਟੀ ਤਾਂ ਪਕਾਉਂਦੇ ਹੀ ਹੋ ਸਵੇਰੇ ਵੀ ਸ਼ਾਮ ਨੂੰ ਵੀ, ਬਸ ਨਾਲ ਥੋੜ੍ਹਾ ਜਿਹਾ ਬਦਲਾਵ ਕਰਨਾ ਹੈ ਕਿ ਜਿਸ ਤਰ੍ਹਾਂ ਕਈ ਭੈਣਾਂ ਅੱਗੇ ਟੀ ਵੀ ਦੇਖਦੀਆਂ ਦੇਖਦੀਆਂ, ਮੋਬਾਈਲ ਦੇ ਉੱਤੇ ਕੁਝ ਦੇਖਦੀਆਂ ਦੇਖਦੀਆਂ ਰੋਟੀ ਬਣਾਉਂਦੀਆਂ ਸੀ, ਹੁਣ ਨਾਲ ਨਾਲ ਗੁਰਬਾਣੀ ਦਾ ਪਾਠ ਕਰਨਾ ਹੈ।